ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 8:14 ਤੇ ਇਸ ਟਾਈਮ ਹੈਗੇ ਆਪਾਂ ਨੀਮਚ ਤੋਂ ਪਿੱਛੇ ਆ, ਬਾਰਡਰ ਤੇ ਪਹੁੰਚਣੇ ਵਾਲੇ ਆ। ਤੇ ਆਪਾਂ ਜਾ ਰਹੇ ਆ ਮਹਾਰਾਸ਼ਟਰ ਨੂੰ। ਤੇ ਵਲੌਗ ਹੁਣ ਆਪਾਂ ਹੌਲੀ ਹੌਲੀ ਸ਼ੁਰੂ ਕਰਦੇ ਆ ਬਣਾਉਣਾ, ਠੀਕ ਆ। ਤੇ ਹੁਣ ਬਾਈ ਮੈਂ ਇੱਕ ਵਾਰੀ ਦੱਸਤਾ ਨਾ ਉਹਦੇ 'ਚ ਵੀਡੀਓ 'ਚ ਵੀ ਕਾਹਤੋਂ ਵਲੌਗ ਨਹੀਂ ਆ ਰਹੇ ਸੀਗੇ। ਤਾਂ ਹੁਣ ਬਾਈ ਬਾਰ-ਬਾਰ ਨਾ ਪੁੱਛੀ ਜਾਇਓ ਵੀ ਵਲੌਗ ਕਿਉਂ ਨਹੀਂ ਆ ਰਹੇ ਤੇ, ਠੀਕ ਆ। ਜਿਨ੍ਹਾਂ ਨੇ ਨਹੀਂ ਦੇਖੀ ਉਹ ਵੀਡੀਓ ਜਾ ਕੇ ਦੇਖ ਸਕਦੇ ਆ। ਇਹ ਕੱਲੇ ਪਾਈ ਹੈ ਸਮਝ, ਅੱਜ 5 ਤਰੀਕ ਹੋ ਗਈ ਨਾ, ਹਾਂ ਮਤਲਬ ਅੱਜ ਪਾ ਦੇਣੀ ਆ ਉਹ 5 ਤਰੀਕ ਅੱਜ। ਤਾਂ ਹੁਣ ਆਪਾਂ ਕਰਦੇ ਆ ਆਪਣੇ ਜਿਵੇਂ ਪਹਿਲਾਂ ਚੱਲਦੇ ਸੀਗੇ ਵਲੋਗ, ਉੱਦਾਂ ਹੀ ਆਇਆ ਕਰਨਗੇ। ਤੇ ਆਪਾਂ ਨੇ ਭਰਿਆ ਵਾ ਭਾਈ, ਆਪਣੇ ਲੋਹੇ ਦੀਆਂ ਰਾੜਾਂ ਭਰੀਆਂ ਹੋਈਆਂ ਮਹਾਰਾਸ਼ਟਰ ਦੀਆਂ, ਔਰੰਗਾਬਾਦ ਦੀਆਂ, ਠੀਕ ਆ। ਤੇ ਹੁਣ ਬਈ ਠੀਕ ਠਾਕ ਆ ਮੈਂ, ਓਕੇ ਰਿਪੋਰਟ ਆ। ਤੇ ਨਾਲ ਆਪਣੇ ਕੌਣ, ਮਾਮਾ ਸ਼੍ਰੀ, ਉਹ ਬੰਦਾ ਆਪਾਂ ਨੇ ਉਹ ਤਾਰੇ ਦਿੱਤਾ ਸੀਗਾ ਜਿਹੜਾ ਨਾਲ ਸੀਗਾ, ਕਿਉਂਕਿ ਇਕੱਲੇ ਸਾਫ ਸਫਾਈ ਨੂੰ ਵੀ ਕੀ ਕਰਨਾ, ਜਾਂ ਬੰਦੇ ਨੇ ਚੁਸਤੀ ਫੁਰਤੀ ਨਾਲ ਨਹੀਂ ਬੈਠਣਾ ਗੱਡੀ ਤੇ, ਹੈ ਨਾ। ਇਸ ਕਰਕੇ ਹੱਥ ਜੋੜ ਤੇ ਵੀ ਭਾਈ ਸਤਿ ਸ੍ਰੀ ਅਕਾਲ ਆ। ਤੇ ਹੁਣ ਨਿੰਬੇੜਾ 16 ਕਿਲੋਮੀਟਰ, ਨੀਮਚ 48 ਕਿਲੋਮੀਟਰ ਆ ਹਲੇ। ਤੇ ਉਹ ਸੀਸਾ ਆਪਾਂ ਨੇ ਪਵਾਇਆ ਵਾ ਨਵਾਂ। ਇੱਕ ਕੰਮ ਥੋੜ੍ਹਾ ਜਿਹਾ ਉਹ ਹੋ ਗਿਆ, ਜਿਹੜਾ ਆਹ ਜੱਸੀ ਹੈ ਨਾ, ਇਹ ਜੱਸੀ ਹੋ ਗਿਆ ਵੱਡਾ ਤੇ ਉਹ ਗੁਰਸ਼ਾਨ ਛੋਟਾ ਹੋ ਗਿਆ ਥੋੜ੍ਹਾ ਜਿਹਾ, ਫਰਕ ਰਹਿ ਗਿਆ। ਤੇ ਆਪਾਂ ਨੇ ਨਵੀਂ ਉਹ ਆ ਕੀਤੀ ਆ ਭਾਈ, ਆਹ ਲਾਟੂ ਜੇ ਲਾ ਤੇ ਉੱਪਰ ਟਾਇਰ ਜੇ, ਤੇ ਇੱਕ ਆਹ ਸਟੀਅਰਿੰਗ ਕਵਰ ਚੜ੍ਹਾਇਆ ਤੇ ਉਹਦੇ ਪਰ ਸ਼ੀਸ਼ੇ ਪਰ ਟੇਪ ਟੋਪ ਦੁਬਾਰਾ ਲਵਾਤੀ ਸੀਗੀ। ਤੇ ਚਲੋ ਚੱਲਦੇ ਆ ਹੁਣ। ਮੌਸਮ ਵਧੀਆ, ਏਸੀ ਦੀ ਲੋੜ ਨਹੀਂ, ਠੰਡਾ ਮੌਸਮ ਆ, ਠੀਕ ਹੈ ਨਾ। ਮੀਂਹ ਕਿਤੇ ਨਾ ਕਿਤੇ ਨੂੰ ਪੈ ਜਾਂਦਾ, ਕਿਤੇ ਕਿਤੇ ਨੂੰ ਹਟ ਜਾਂਦਾ। ਹੁਣ ਥੋੜ੍ਹੇ ਦੇਰ ਪਹਿਲਾਂ ਪੈ ਰਿਹਾ ਸੀਗਾ ਮੀਂਹ, ਆ ਹੁਣ ਹਟ ਗਿਆ। ਲਓ ਵੀ ਮਿੱਤਰੋ, ਮਲਹਾਰਗੜ੍ਹ ਪਾਰ ਕਰਕੇ ਆਪਾਂ ਹੋਟਲ ਤੇ ਰੁਕੇ ਆ ਤੇ ਫੱਟੇ ਧੋ ਕੇ ਨਾ ਇਹਨਾਂ ਦੀ ਮਾੜੀ ਜਿਹੀ ਟੇਪਿੰਗ ਕਰਦੇ ਆ ਥੋੜ੍ਹੀ ਥੋੜ੍ਹੀ। ਉਰੇ ਲਾ ਦਾਂਗੇ ਇਹਨਾਂ ਦੇ ਥੱਲੇ ਥੱਲੇ ਟੇਪ ਲਾ ਕੇ, ਫਿਰ ਚੱਲਦੇ ਆ ਚਾਹ ਪਾਣੀ ਪੀ ਕੇ ਆਪਾਂ, ਇੰਨੇ ਟਾਇਰ ਠੰਡੇ ਹੋ ਜਾਣਗੇ। ਹਾਂਜੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਕੇ 20 ਮਿੰਟ ਤੇ ਆਪਾਂ ਚੱਲ ਪਏ। ਕਿੱਥੋਂ? ਮਲਹਾਰਗੜ੍ਹ ਤੋਂ। ਮਲਹਾਰਗੜ੍ਹ ਤੋਂ ਚੱਲ ਪਏ ਹੁਣ। ਲੇਕਿਨ ਖੜ੍ਹੇ ਖੜ੍ਹੇ ਮਹਾਰਾਜ ਸੁੱਖ ਰੱਖੇ, ਆਪਣਾ ਲਿਵੜ ਬਾਈਪਾਸ ਪਾਰ ਹੋ ਜਾਵੇ। ਚੱਲ ਫੇਰ ਕੋਈ ਦਿੱਕਤ ਨਹੀਂ, ਠੀਕ ਆ ਨਾ। ਤੇ ਕੱਪੜੇ ਕੁੱਪੜੇ ਜੇ ਧੋਏ ਇੱਥੇ, ਆਪ ਤਾਂ ਹੁਣ ਮਹਾਰਾਸ਼ਟਰ 'ਚ ਜਾ ਕੇ ਹੀ ਨਹਾਵਾਂਗੇ। ਕਿਉਂ ਮਾਮੂ ਜਾਨ, ਮੂੰਹ ਹੱਥ ਧੋ ਲਿਆ ਹੈਂ, ਸਿਰ 'ਚ ਪਾਣੀ ਪਾ ਲਿਆ, ਗਿੱਟਿਆਂ ਪਰ ਪਾ ਲਿਆ, ਤਾਂ ਸਮਝ ਲੈ ਆਪਾਂ ਨਹਾ ਲਏ। ਤੇ ਬਈ ਮਾਮੇ ਦੇ ਹੱਥ ਤੇ ਕਿਆ ਹੋ ਗਿਆ ਇਹ? ਇਹ ਝਟਕਾ ਵੱਜ ਗਿਆ ਮੇਰੇ ਤੋਂ। ਗੱਲ ਹੋਈ ਏਦਾਂ ਵੀ ਆਪਾਂ ਲੱਗੇ ਸੀਗੇ ਤੁਰਨ। ਯਾਰ ਫੋਨ ਇੱਕ ਤਾਂ ਵਿੱਚ ਬਹੁਤ ਆ ਰਹੇ ਆ।
ਇਹ ਬਈ ਫੋਨ ਆ ਗਿਆ ਸੀਗਾ ਵਿੱਚ। ਤੇ ਬੰਦੇ ਨਾ, ਬੰਦੇ ਕਹਿਣਾ ਹੋਇਆ ਕੀ, ਮਾਮਾ ਨਾ ਮੈਨੂੰ ਫੜ ਰਿਹਾ ਸੀਗਾ, ਮੈਂ ਇੱਦਾਂ ਝਟਕਾ ਮਾਰਿਆ, ਮਾਮੇ ਦੀ ਬਾਂਹ ਨੂੰ ਝਟਕਾ ਲੱਗ ਗਿਆ। ਹੋਇਆ ਕੀ ਸੀਗਾ, ਅਸੀਂ ਨਾ ਅੰਬਾਲਿਓਂ ਆਪਣੇ ਘਰੋਂ ਹੀ ਤੁਰੇ ਹਲੇ, ਤੇ ਉੱਥੇ ਸਾਡੇ ਸ਼ਾਲੀਮਾਰ ਕਲੋਨੀ ਪੈਂਦੀ ਹੈ, ਉੱਥੇ ਪਹੁੰਚੇ। ਸਾਡੇ ਮੂਹਰੇ ਮੂਹਰੇ ਛੋਟੇ ਹਾਥੀ ਵਾਲਾ ਜਾ ਰਿਹਾ ਸੀਗਾ ਇੱਕ, ਤੇ ਮੈਂ ਉੱਥੇ ਠੇਕਾ ਹੋਣ ਕਰਕੇ ਭੀੜ ਸੀਗੀ ਹਨਾ, ਮੈਂ ਹਾਰਨ ਮਾਰਿਆ। ਹੁਣ ਹਾਰਨ ਤਾਂ ਮਾਰਨਾ ਹੀ ਤਾ, ਭੀੜ ਆ ਉੱਥੇ। ਸ਼ਾਮ ਦਾ ਟਾਈਮ ਹੋਊ ਸੀਗਾ, ਚੱਲੇ ਸੀਗੇ ਜਦੋਂ, ਤੇ ਸਾਡੇ ਮੂਹਰੇ ਮੂਹਰੇ ਤਿੰਨ ਜਣੇ ਛੋਟੇ ਹਾਥੀ 'ਚ, ਦਾਰੂ ਉਹਨਾਂ ਦੀ ਪੀਤੀ ਵੀ ਫੁੱਲ। ਤੇ ਮੈਂ ਹਾਰਨ ਮਾਰਿਆ, ਉਹਨੇ ਗੱਭੇ ਹੀ ਰੋਕ ਤੇ ਆ ਬਾਈ ਛੋਟਾ ਹਾਥੀ ਨਾ, ਗੱਭੇ ਹੀ ਰੋਕ ਕੇ ਮੈਂ ਮਸੋਂ ਇੱਧਰ ਕੱਟੀ ਗੱਡੀ ਡਰਾਈਵਰ ਸਾਈਡ, ਤਾਂ ਉਹਨਾਂ ਦਾ ਉਹ ਬਚਾਇਆ, ਆਪਣੀ ਗੱਡੀ ਬਚਾਈ, ਉਹਨਾਂ ਦਾ ਕਿਆ ਬਚਾਇਆ, ਆਪਣੀ ਉਹ ਗੱਡੀ ਬਚਾਈ। ਤੇ ਉਹਨੇ ਨਾ ਭਾਈ ਗਾਲ ਕੱਢਤੀ, ਗਾਲ ਕੱਢੀ, ਸਾਡੇ ਸੀਸੇ ਚੜ੍ਹੇ ਵੇ ਤੇ AC ਚੱਲ ਰਿਹਾ ਸੀਗਾ ਤੇ ਕੈਮਰੇ ਦਾ ਬਟਨ ਔਨ ਸੀਗਾ, ਡੈਕ ਨਹੀਂ ਲੱਗਿਆ ਵਾ ਸੀਗਾ। ਜੇ ਤਾਂ ਡੈਕ ਲੱਗਿਆ ਵਾ ਹੁੰਦਾ, ਫੇਰ ਤਾਂ ਸਾਨੂੰ ਸੁਣਨਾ ਨਹੀਂ ਤਾ, ਹਨਾ। ਤਾਂ ਉਹਨੇ ਕੱਢੀ ਗਾਲ, ਮੈਂ ਥੱਲੇ ਉਤਰ ਕੇ ਹੈਂਡ ਬ੍ਰੇਕ ਗੇਰੀ, ਇੱਧਰਲੇ ਪਾਸੇ ਬੰਦਾ ਖੜਿਆ, ਕਹਿੰਦਾ, "ਯਾਰ ਬਾਈ," ਕਹਿੰਦਾ, "ਸਾਲਿਆਂ ਦੀ," ਕਹਿੰਦਾ, "ਗਲਤੀ ਵੀ ਆਪਣੀ ਇਹਨਾਂ ਦੀ," ਕਹਿੰਦਾ, "ਤੈਨੂੰ ਗਾਲਾਂ ਕੱਢ ਰਹੇ ਆ, ਦੱਸ।" ਉਹ ਬੰਦੇ ਨੂੰ ਵੀ ਗਾਲ ਸੁਣ ਗਈ। ਮੈਂ ਕਿਹਾ, "ਯਾਰ ਕੋਈ ਨਹੀਂ।" ਮੈਂ ਕਿਹਾ, ਮੈਂ ਗਿਆ, ਮੈਂ ਕਿਹਾ, "ਗਾਲ ਕਿਉਂ ਕੱਢੀ ਓਏ?" ਮੈਨੂੰ ਅੱਗੇ ਤੇ ਫੇਰ ਗਾਲ ਕੱਢ ਕੇ ਕਹਿੰਦਾ, ਬਹਿਣ ਕੇ ਅੱਗੇ, ਹਾਂ ਵੀ ਹਾਰਨ ਕਿਉਂ ਮਾਰ ਰਹਾ ਕਹਿ ਰਹਾ। ਮੈਂ ਕਿਹਾ, "ਤੇਰੀ ਭੈਣ ਦੀ, ਤੇਰੀ ਦੀ ਚੌਲ ਦੀ," ਮੈਂ ਕਿਹਾ, ਹੈਂ, ਮੈਂ ਚਾਬੀ ਕੱਢ ਲਈ। ਮੇਰੀ ਸਲਾਹ ਤੀ, ਮੈਂ ਕਿਹਾ, ਮੈਂ ਚਾਬੀ ਇਹਨਾਂ ਦੀ ਕੱਢ ਕੇ ਲੈ ਜਾਊਂਗਾ ਬਈ, ਉਰੇ ਭਕਾਈ ਕਰੀ ਜਾਣਗੇ ਖੜੇ, ਦੇਖੀ ਜਾਣਗੇ ਵੀ ਕਿਵੇਂ ਜਾਈਏ। ਮੈਂ ਕਿਹਾ, ਲੱਗ ਜੂਗਾ ਇਹਨਾਂ ਨੂੰ ਪਤਾ। ਲੜਨ ਦੇ ਮੂਡ 'ਚ ਹੈ ਹੀ ਨਹੀਂ ਤਾ ਮੈਂ 1% ਵੀ। ਮਾਮਾ ਮੈਨੂੰ ਲੱਗਿਆ ਕਹਿਣਾ ਵੀ ਪਹਿਲਾਂ ਹੀ ਸਾੜ ਸਤੀ ਚੱਲ ਰਹੀ ਹੈ, ਵੀ ਰਹਿਣ ਦੇ, ਵੀ ਕੁਛ ਨਾ ਕਹੀਂ। ਮੈਂ ਕਿਹਾ, "ਠੀਕ ਹੈ ਮਾਮਾ।" ਮਾਮਾ ਕਹਿੰਦਾ, "ਚਲੋ ਜੀ।" ਉਹ ਨਾ ਗਾਲਾਂ ਕੱਢਦੇ ਆ ਗਏ ਫੇਰ, "बहनचोद, तूने चाबी कैसे निकाली?" ਮੈਂ ਕਿਹਾ, "ਗਾਲਾਂ ਨਾ ਕੱਢ, ਹਲੇ ਵੀ ਮੈਂ ਤੈਨੂੰ ਕਹਿ ਰਿਹਾ, ਨਾ ਕੱਢ ਗਾਲਾਂ। ਮੇਰੇ ਕੋਲ ਆਹ ਵੀਡੀਓ ਪਈ ਹੈ ਇਹਦੀ ਕੈਮਰੇ ਦੀ, ਉਹ ਲਾ ਦੂੰਗਾ ਮੈਂ, ਉਰੇ ਦੇਖ ਲਿਓ। ਤਾਂ ਉਹਨਾਂ 'ਚ ਨਾ ਵੀ ਦੋ ਜਣੇ ਰਾੜਾਂ ਕੱਢ ਲਏ, ਐਡੀ ਐਡੀਆਂ ਕੁ ਹੱਥ ਹੱਥ ਜਿੱਡੀਆਂ ਸਰੀਏ। ਤੇ ਕਹਿੰਦੇ ਤੈਨੂੰ ਦੱਸਦੇ ਆ ਪਤਾ ਚਾਬੀ ਕੱਢਣੇ ਦਾ। ਮਾਮਾ ਉਹਨਾਂ ਨੂੰ ਫੇਰ ਕਹਿ ਰਿਹਾ, ਮਾਮਾ ਕਹਿ ਰਿਹਾ, ਥਾਰੀਆਂ ਰਾੜਾਂ ਰੂੜਾਂ ਜੀ ਨਹੀਂ ਚੱਲਣ ਦੇਣੀਆਂ, ਵੀ ਤੁਹਾਨੂੰ ਚਾਬੀ ਦਵਾ ਦਿਆਂ ਮੈਂ, ਐਵੇਂ ਚਲੇ ਜਾਓ। ਨਾ ਜੀ, ਪੈਗ ਲਗੇ ਵੇ ਤੇ ਭੁੰਤਰ ਭੁੰਤਰ ਗਾ ਮੈਂ ਉੱਪਰ ਨੂੰ। ਮੈਂ ਚਾਬੀ ਫੜਾਤੀ। ਹਾਂ, ਮਾਮਾ ਕਹਿੰਦਾ ਚਾਬੀ ਦੇ ਦੇ। ਬਸ ਚਾਬੀ ਦੇਣ ਦੇ ਬਾਅਦ ਫੇਰ ਜਦ ਕੱਢੀ ਉਹਨੇ ਗਾਲ, ਬਸ 30 ਵਾਰ ਤਾਂ ਫਿਰ ਹੱਦੇ ਹੁੰਦੀ ਐ। ਬਸ ਫਿਰ ਕੱਢ ਲਈ ਮੈਂ ਕਿਰਪਾਨ, ਮੈਂ ਕਿਹਾ ਆ ਜਾਓ। ਬਸ ਦੋ ਤਾਂ ਭੱਜ ਕੇ ਟੈਂਪੂ 'ਚ ਵੜ ਗਏ। ਇੱਕ ਨੂੰ ਕਰਿਆ ਗੋਡਿਆਂ ਭਾਰ, ਮੈਂ ਕਿਹਾ ਉਰੇ ਮਾਫੀ ਮੰਗ, ਨਹੀਂ ਮੈਂ ਕਿਹਾ ਮੈਂ ਵਿੱਚ ਨੂੰ ਕੱਢ ਦੂੰਗਾ। ਮੈਂ ਕਿਹਾ ਬਸ ਦੋ ਹੱਥਾਂ ਨਾਲ ਫੜ ਕੇ ਨਾ, ਮੈਂ ਦੋ ਹੱਥਾਂ ਨਾਲ ਫੜ ਕੇ ਮੈਂ ਜਿਸ ਟਾਈਮ ਮਾਰੀ ਕਿਰਪਾਨ, ਉਹਨੇ ਹੱਥ ਰੱਖਿਆ ਵਾ ਤਾਂ ਐ ਸੀਸੇ ਤੇ, ਉਹਦੇ ਹੱਥ ਉਹਨੇ ਚੱਕ ਲਿਆ, ਜਿਹੜਾ ਉਹਦਾ ਸਾਈਡ ਵਾਲਾ ਸੀਸਾ ਤਾ, ਉਹਦਾ ਗਿਆ ਟੁੱਟ। ਬਹੁਤ ਬਾਈ ਪਬਲਿਕ ਏ ਪਬਲਿਕ ਹੋ ਗਈ ਇਕੱਠੀ। ਵਾਹ, ਮੁੜ ਕੇ ਬੰਦੇ ਉੱਥੇ ਆਪਣੇ ਜਾਣਕਾਰ ਦੇ, ਕਿਉਂ ਲੋਕਲ ਤਾਂ ਹੈ ਤੇ ਉੱਥੇ, ਉਹ ਵੀ ਕਹਿੰਦੇ ਵੀ ਬਾਈ, ਕਹਿੰਦੇ ਦੱਸ, ਕਹਿੰਦੇ ਮਾਰੀਏ। ਮੈਂ ਕਿਹਾ ਕੱਲਾ ਹੀ ਬਥੇਰਾ ਮੈਂ ਇਹਨਾਂ ਨੂੰ ਤਾਂ ਤਿੰਨਾਂ ਨੂੰ। ਪਹਿਲਾਂ ਉਹ ਵੀ ਮੈਨੂੰ ਕਹਿ ਰਹੇ ਤੇ, ਕਹਿੰਦੇ ਯਾਰ ਕੋਈ ਨਹੀਂ, ਕਹਿੰਦੇ ਜਾ ਤੂੰ, ਦਾਰੂ ਪੀ ਵੀ ਹੈ। ਮੈਂ ਕਿਹਾ ਯਾਰ ਚੱਲ ਕੋਈ ਨਹੀਂ। ਬਸ ਜਦ ਮੈਂ ਚਾਬੀ ਦੇਤੀ, ਫੇਰ ਗਾਲ ਕੱਢੀ ਉਹਨਾਂ ਨੇ। ਉਹਨਾਂ ਨੇ ਦੇਖਿਆ ਵੀ ਇਹ ਤਾਂ ਸਿਰੇ ਚੜ੍ਹੀ ਜਾ ਰਹੇ ਆ। ਉਹ ਕਹਿੰਦੇ ਆ ਜਾ ਯਾਰ ਥੱਲੇ, ਇਹਨਾਂ ਨੂੰ ਇਹ ਦੇਖੀਏ ਕਹਿੰਦਾ ਪਹਿਲਾਂ। ਉਹਨਾਂ ਦੇ ਕਹਿਣ ਤੋਂ ਪਹਿਲਾਂ ਨਾ ਮੈਂ ਅਸਤਰ ਸ਼ਸਤਰ ਕੱਢ ਲਏ ਤੇ ਆਪਣੇ। ਬਾ ਫਿਰ ਤਾਂ ਭੱਜ ਗਏ। ਐਨੇ ਮੈਂ ਜੱਸੀ ਉਹਨਾਂ ਨੂੰ ਕਰਿਆ ਫੋਨ, ਜੱਸੀ ਇੰਨੇ ਨੂੰ ਆਉਂਦਾ ਰਹਿ ਗਿਆ, ਇੰਨੇ ਤਾਂ ਦੁੜਕੀ ਹੋ ਗਏ ਤੇ ਉਹ। ਬਾ ਫਿਰ ਜੱਸੀ ਕਹਿੰਦਾ ਜਾ ਤਾਂ ਰਹੇ ਤੇ, ਕਹਿੰਦਾ ਦੋ ਛੋਟੇ ਹਾਥੀਆਂ ਵਾਲੇ, ਕਹਿੰਦਾ ਇੱਕ 'ਚ ਕਹਿੰਦਾ ਤਿੰਨ ਜਣੇ ਬੈਠੇ ਤੇ, ਕਹਿੰਦਾ ਉਹ ਪਿੱਛੇ ਨੂੰ ਇਹ ਦੇਖਦੇ ਜਾਈ ਗਏ, ਪਿੱਛੇ ਨੂੰ ਇਹ। ਕਹਿੰਦਾ ਅਸੀਂ ਸਗੋਂ ਕਹਿ ਰਹੇ ਆਂ, ਕਿਉਂਕਿ ਉਹ ਜੱਸੀ ਹੁਣ ਸਾਹਮਣੇ ਦੇ ਆ ਰਹੇ ਤੇ, ਕਹਿੰਦਾ ਅਸੀਂ ਕਹਿ ਰਹੇ ਆਂ ਵੀ ਇਹ ਸਾਲੇ ਪਿੱਛੇ ਨੂੰ ਪਤਾ ਨਹੀਂ ਕਾਹਦੇ ਦੇਖਦੇ ਜਾਈ ਜਾਂਦੇ ਆ, ਵੀ ਅੱਗੇ ਦੇਖ ਨਹੀਂ ਰਹੇ। ਮੈਂ ਕਿਹਾ ਪਿੱਛੇ ਇਹਨਾਂ ਦਾ ਪਾਪਾ ਜੀ ਆ ਰਿਹਾ ਤਾ।
ਬਸ ਇਹ ਕੰਮ ਹੋਇਆ। ਉਹ ਮਾਮੇ ਦਾ ਮੈਂ ਹੱਥ ਝਟਕਦਾ ਉੱਥੇ। ਮਾਮਾ ਮੈਨੂੰ ਫੜ ਰਿਹਾ ਤਾ ਵੀ ਰਹਿਣ ਦੇ, ਛੱਡ ਪਰਾਂ, ਵੀ ਕਾਹਨੂੰ, ਵੀ ਆਪਣੇ ਉੱਪਰ ਪਹਿਲਾਂ ਹੀ ਸਾੜਸਤੀ ਚੜ੍ਹੀ ਵੀ ਹੈ, ਵੀ ਐ ਹੋ ਜਾਊਗਾ ਵੀ ਤੈਂ ਵੀ ਨਹੀਂ ਛਡਾਇਆ ਤਾ। ਚੱਲ ਬਾ ਉਹ ਨਿਬੜ ਗਿਆ। ਉਹਦੇ ਬਾਅਦ ਮਾਮਾ ਸ਼ਾਮ ਜੇ ਨੂੰ ਅਗਲੇ ਦਿਨ, ਉਸ ਟਾਈਮ ਤਾਂ ਪਤਾ ਨਹੀਂ ਲੱਗਿਆ, ਕੱਲ੍ਹ ਹੋਣ ਲੱਗਿਆ ਹਨਾ ਮਾਮਾ? ਦੱਸਿਆ ਨਹੀਂ ਮਾਮੇ ਨੇ। ਫਿਰ ਹੁਣ ਉਹ ਲੈ ਕੇ ਕਰੀਮ ਉਹ ਲਈ ਆ ਜਿਹੜੀ ਆਇਓਡੈਕਸ ਜੀ ਹੁੰਦੀ ਹੈ, ਉਹ ਲਈ, ਉਹ ਲੈ ਕੇ ਐਂ ਗਰਮ ਪੱਟੀ ਬੰਨ੍ਹੀ ਤੀ। ਮੰਨਦਾ ਹੀ ਨਹੀਂ ਮਾਮਾ ਉੱਪਰ, ਕਹਿੰਦਾ ਉਹ ਬੇੜ ਪੈ ਜਾਂਦੇ ਆ, ਕਹਿੰਦਾ ਮੈਂ ਨਹੀਂ ਬੰਨ੍ਹਣੀ ਹੈ। ਹੁਣ ਉਹ ਕਰੀਮ ਲਾ ਕੇ ਉੱਦਾਂ ਤੌਲੀਆ ਲਪੇਟ ਕੇ ਉਹ ਬੰਨ੍ਹਿਆ ਵਾ। ਵਾਹ ਬਈ, PB 11 ਆਲੇ। ਯਾਰ, ਇਹ ਗੱਡੀ ਮੈਨੂੰ ਦੇਖੀ ਦੇਖੀ ਲੱਗਦੀ ਐ ਚੋਬਰਾ। ਆਨੰਦਸੌਰ ਪਹੁੰਚ ਗਏ ਤੇ ਜਾਮ ਲੱਗਿਆ ਵਾ ਮੇਰੇ ਵੀਰੋ, ਸੱਚਖੰਡ। ਸਮਾਣਾ ਟੂ ਗੁਹਾਟੀ। ਇੱਧਰ ਕਿੱਥੇ ਗੁਹਾਟੀ ਮੇਰੇ ਵੀਰ? ਵੀ ਜਾਮ ਪਤਾ ਨਹੀਂ ਕਾਹਦਾ ਲੱਗਿਆ ਵਾ। ਤੇ ਹੁਣ ਇੰਨੀ ਗੱਲਾਂ ਤੋਂ ਡਰਦਾ ਜੀ ਮੈਂ। ਹੋਰ ਵੀਰੇ?
ਕਿੱਦਾਂ ਬਾਈ?
ਠੀਕ ਠਾਕ?
ਵਧੀਆ।
ਓਕੇ ਰਿਪੋਰਟਾਂ?
ਬਸ ਵਧੀਆ ਜੀ।
ਕਾਹਦਾ ਲੱਗਿਆ ਵਾ ਜਾਮ?
ਮੰਤਰੀ ਮੰਤਰੀ ਆਇਆ ਲੱਗਦਾ ਮੈਨੂੰ।
ਹਾਂ, ਇੱਥੇ ਰੱਖ। ਆਪਾਂ ਕਹਿੰਦੇ ਮੰਤਰੀ ਨਾਲੋਂ ਘੱਟ ਆ ਕਹਿੰਦੇ। ਕਿੱਥੇ ਦੀ ਭਰੀ ਆ?
ਮਹਾਰਾਸ਼ਟਰ ਦੀ।
ਮਹਾਰਾਸ਼ਟਰ?
ਹਾਂ।
ਕਿਹੜੀ ਜਗ੍ਹਾ?
ਕਰਾੜ।
ਮੇਰੀ ਇੱਥੇ ਦੀ ਆ, ਔਰੰਗਾਬਾਦ ਦੀ।
ਮਹਾਰਾਸ਼ਟਰ ਹੀ?
ਹਾਂ।
ਅੱਛਾ, ਅੱਛਾ। ਫਿਰ ਤਾਂ ਕੱਲ੍ਹ ਨੂੰ ਖਾਲੀ ਹੋਣੀ ਨਹੀਂ ਗੱਡੀ, ਫਿਰ ਮੈਂ ਤਾਂ ਆਰਾਮ ਨਾਲ ਜਾਵਾਂ।
ਮੈਂ ਵੀ ਆਰਾਮ ਨਾਲ ਹੀ, ਮੈਂ ਤਾਂ ਕੱਲਾ ਜਣਾ ਚਲਾਣੇ ਵਾਲਾ ਵੀ।
ਹੈਂ?
ਮੈਂ ਤਾਂ ਚਲਾਣੇ ਵਾਲਾ ਵੀ ਕੱਲਾ ਜਣਾ।
ਬੰਦਾ ਨਾਲ ਵਾਲਾ?
ਉਹਦਾ ਮਾਮਾ, ਉਹ ਨਹੀਂ ਚਲਾਉਂਦਾ।
ਚਲਾਉਂਦਾ ਨਹੀਂ?
ਉਹ ਜਹਾਜ਼ ਤੇ ਘੱਟ ਗੱਲ ਨਹੀਂ ਕਰਦਾ।
ਹੈਂ?
ਉਹ ਜਹਾਜ਼ ਚਲਾਉਂਦਾ। ਮਾਮਾ ਮੇਰਾ ਜਹਾਜ਼ ਚਲਾਉਂਦਾ, ਜਹਾਜ਼। ਇਸ ਤੋਂ ਪਹਿਲਾਂ ਵਾਲੇ ਕਲਿੱਪ 'ਚ ਮੈਂ ਨੰਦਸੌਰੇ ਪੜ੍ਹੀ ਗਿਆ ਮੰਦਸੌਰ ਨੂੰ। ਮੈਂ ਕਿਹਾ ਨੰਦਸਰ ਪਹੁੰਚ ਗਏ, ਕਹਿਣਾ ਤਾਂ ਮੰਦਸੌਰ, ਮਤਲਬ ਉਹ ਨੰਨਾ ਹੀ ਲੱਗਿਆ ਅੱਗੇ, ਨੰਦਸੌਰ, ਮੰਦਸੌਰ ਹੈ ਬਾਈ, ਸੌਰੀ, ਮੰਦਸੌਰ ਪਹੁੰਚੇ।
ਜਾਮ ਲੱਗਿਆ ਵਾ ਮੰਤਰੀਆਣੇ ਕਰਕੇ। ਤੇ ਆ ਬਾਈ ਨੇ ਗੱਡੀ ਲੱਤੀ ਆ ਤੇ ਪਹਿਲਾ ਚੱਕਰ ਲੈ ਕੇ ਆਇਆ ਬਾਈ। ਮਾਮਾ, ਗੋਡੇ ਥੱਲੇ ਕਰੀਂ ਥੋੜ੍ਹੀ। ਕੀ ਨਾਂ ਬਾਈ ਦਾ?
ਹਸਨਦੀਪ।
ਹਸਨਦੀਪ?
ਹਾਂਜੀ, ਹਾਂ।
ਹਸਨਦੀਪ ਨਾਮ ਆ ਬਾਈ ਦਾ। ਸਮਾਣੇ ਤੋਂ ਹੀ ਆ?
ਸਮਾਣੇ ਤੋਂ।
ਸਮਾਣੇ ਤੋਂ ਆ ਬਾਈ। ਤੇ 22 ਮਾਡਲ ਗੱਡੀ ਆ ਬਾਈ ਦੀ, ਲੇਲੈਂਡ। ਤੇ ਬਾਈ ਨੂੰ ਰੱਬ ਤਰੱਕੀਆਂ ਦੇਵੇ ਤੇ ਇਦਾਂ ਹੀ ਗੱਡੀ ਚੱਲਦੀ ਰਹੇ ਬਾਈ ਦੀ। ਤੇ ਹੁਣ ਦੇਖਦੇ ਆ, ਨਾਲ ਨਾਲੇ ਜਾਵਾਂਗੇ, ਬਾਈ ਦਾ ਵੀ ਮਾਲ ਮਹਾਰਾਸ਼ਟਰ ਦਾ ਹੀ ਹੈ। ਤੇ ਇੱਥੇ ਕਾਰਾਂ ਵਾਲਿਆਂ ਨੂੰ ਦੇਖੋ ਕਿਵੇਂ ਅੱਗ ਲੱਗੀ ਵੀ ਆ, ਵੀ ਬਸ ਕੱਢ ਲੈ ਜਾਈਏ ਕਿਤੇ ਨਾ ਕਿਤੇ ਤੋਂ ਉੱਪਰ ਥੱਲੇ ਕਰਕੇ। ਇੱਕ ਮੰਤਰੀਆਣੇ ਦੇ ਵਜ੍ਹਾ ਤੇ ਕਿੰਨੇ ਉਹ ਹੋਏ ਵੇ ਆ ਲੋਕ ਪਰੇਸ਼ਾਨ, ਉੱਧਰ ਵੀ, ਇੱਧਰ ਵੀ। ਆ ਨਿਆਣਿਆਂ ਵਾਲੀ ਸਕੂਲ ਬੱਸ ਵਿੱਚ ਫਸੀ ਵੀ ਆ। ਕੋਈ ਸੁਣਨੇ ਵਾਲਾ ਨਹੀਂ ਹੈਗਾ। ਜਿਹਨੂੰ ਦੇਖ ਲਓ, ਅਰ ਐ ਨਹੀਂ ਵੀ ਚੱਲ ਬੱਚਿਆਂ ਵਾਲੀ ਸਕੂਲ ਬੱਸ ਆ ਵੀ ਅਸੀਂ ਪਹਿਲਾਂ ਕਢਾ ਦਈਏ। ਵਿਚਾਰੇ ਸਵੇਰ ਦੇ ਭੁੱਖਣ ਭਾਣੇ ਫਿਰਦੇ ਆ। ਇਹਦਾ ਪੜ੍ਹਾਈ ਇੰਨਾ ਵਜਨ ਇਹਨਾਂ ਦਾ ਆਪਣਾ ਨਹੀਂ ਹੁੰਦਾ ਜਿੰਨਾ ਸਕੂਲ ਬੱਸ ਤੇ ਗਾ ਵਾ। ਉਹ ਗੁਰਸ਼ਾਨ ਵਾਲਾ ਵੈਸੇ ਗੁਰਸ਼ਾਨ ਐਂ ਹੀ ਹੁੰਦਾ ਵਾ ਪਿੱਛੇ ਨੂੰ ਇਹ। ਲਾ ਭਾਈ, ਬਾਹਰ ਤੇ ਵੀ ਦਿਖਾ ਦਈਏ ਤੁਹਾਨੂੰ। ਲੈ ਲਈ, ਲੈ ਲਈ। ਤੇ ਆਹ ਬਾਈ ਦੀ ਗੱਡੀ ਆ। ਹੈਂ? ਫਸ ਗਿਆ ਹੈ। ਭਾਈ ਸਾਹਿਬ ਕਿਆ ਕਰੂਗਾ? ਹੈਂ? ਕਿਉਂਕਿ ਉਧਰਲੇ ਪਾਸੇ ਤੇ ਵੀ ਗੱਡੀਆਂ ਆ ਰਹੀਆਂ ਤੇ ਇੱਧਰਲੇ ਪਾਸੇ ਤੇ ਵੀ ਆ ਰਹੀਆਂ। ਲਓ ਭਾਈ, 1:30 ਵੱਜ ਗਿਆ ਤੇ ਹੁਣ ਨਿਕਲੇ ਜਾਮ ਚੋਂ। ਲਓ ਜੀ ਮਿੱਤਰੋ, ਟਾਈਮ ਹੋ ਗਿਆ 3:30 ਤੇ ਰੋਟੀ ਲਈ ਆਪਾਂ ਨੇ ਖਾ, ਤੇ ਰੋਟੀ ਤੋਂ ਪਹਿਲਾਂ ਵਲੌਗ ਬਣਾਉਣਾ ਯਾਦ ਨਹੀਂ ਰਿਹਾ। ਚਲੋ ਕੋਈ ਨਹੀਂ। ਤੇ ਬਾਈ ਉਹਨਾਂ ਨੇ ਲਵਾਈ ਤੀ ਇੱਧਰ ਸੇਵ ਭਾਜੀ ਤੇ ਆਪਾਂ ਲਵਾਈ ਸੀਗੀ ਦਾਲ। ਤੇ ਹੁਣ ਚਾਹ ਪੀਨੇ ਆ, ਕਿਉਂਕਿ दारू पीना यहाँ मना है।
कृपया प्लेट में हाथ ना धोएं। ਹਾਂ, ਕਈ ਬੰਦੇ ਨੂੰ ਆਦਤ ਹੁੰਦੀ ਆ ਵਿੱਚ ਹੱਥ ਧੋਣ ਦੀ। ਤੇ ਹੁਣ ਚੱਲਦੇ ਆ ਲੋਏ ਲੋਏ, 3:30 ਹੋ ਗਏ। ਤੇ ਇਸ ਟਾਈਮ ਹੈਗੇ ਆਪਾਂ ਕਿਹੜੀ ਜਗ੍ਹਾ ਯਾਰ? ਹਾਂ, ਜਾਵਰਾ, ਜਾਵਰੇ ਆ। ਤੇ ਹੋਰ ਕੁਝ ਕਹਿਣਾ ਚਾਹਨਾ? ਤੇ ਹੋਟਲ ਹੈਗਾ ਬਾਈ ਪੰਜਾਬੀ ਦਾ। ਕਹਿੰਦੇ ਬਈ ਆਹ ਜਿਹੜੀ ਫੋਟੋ ਆ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਕਹਿੰਦੇ ਅਸਲੀ ਫੋਟੋ ਆ। ਹਜੂਰ ਸਾਹਿਬ ਵੀ ਆਹੀ ਲੱਗੀ ਵੀ ਆ। ਕਹਿੰਦੇ ਬਈ ਜਦ ਬੰਦਾ ਫੋਟੋ ਬਣਾ ਰਿਹਾ ਸੀਗਾ ਨਾ, ਵੀ ਉਹ ਜਿਹੜੀ ਉਹ ਫੋਟੋ ਆ ਉਹਦੇ ਉੱਪਰ ਅੱਜ ਵੀ ਹੰਝੂਆਂ ਦੇ ਉਹ ਆ, ਵੀ ਮਹਾਰਾਜ ਨੇ ਆਪ ਦਰਸ਼ਨ ਦਿੱਤੇ ਤੇ ਵੀ ਉਹ ਹੰਝੂਆਂ ਦੇ ਹੰਝੂ ਗਿਰੇ ਪਏ ਆ ਅੱਜ ਵੀ ਉਹ ਫੋਟੋ ਉੱਪਰ, ਉੱਤੇ ਦਾਗ ਆ ਹੰਝੂਆਂ ਦੇ। ਤੇ ਇੱਕ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੀ ਆ ਰਹੀ ਸੀਗੀ ਵੀ ਉਹ ਓਰੀਜਨਲ ਫੋਟੋ ਉਹ ਆ, ਵੀ ਜਿਹੜੀ ਉਹ ਦੂਜੀ ਫੋਟੋ ਆ ਵੀ ਉਹ ਪਤਾ ਨਹੀਂ ਕੀ ਨਾਂ ਸੀਗਾ, ਸੋਭਾ ਸਿੰਘ, ਪਤਾ ਨਹੀਂ ਉਹਦੀ ਨਾਲ ਮਿਲਦੀ ਜੁਲਦੀ ਸ਼ਕਲ ਆ। ਉਹਨਾਂ ਭਾਈ ਪਤਾ ਨਹੀਂ ਆਪਾਂ ਨੂੰ। ਤੇ ਬਾਕੀ ਹੋਰ ਸੁਣਾਓ, ਠੀਕ ਠਾਕ ਤੁਸੀਂ ਸਾਰੇ? ਤੇ ਆਪਾਂ ਵੀ ਠੀਕ ਆ। ਤੇ ਹੁਣ ਕਰਦੇ ਆ ਆਪਾਂ ਚਾਹ ਪੀ ਕੇ ਤੁਰਦੇ ਆ। ਸੱਜਣ ਐਂਡ ਸਜਣੀਆਂ, ਟਾਈਮ ਹੋ ਗਿਆ 420, 421 ਹੋ ਗਏ, 420, 420। ਤੇ ਬਈ ਆਪਾਂ ਹੁਣ ਦੇਖਦੇ ਆਂ ਏਜੰਸੀ। ਏਜੰਸੀ ਕਿਹੜੀ ਦੇਖਣੀ ਹੈ? ਟਾਟਾ ਦੀ, ਕਿਉਂਕਿ ਆਪਾਂ ਨੇ ਪਵਾਉਣਾ ਵੀਰ ਜੀ ਯੂਰੀਆ। ਯੂਰੀਏ ਦੇ ਤਿੰਨ ਡੰਡੇ ਰਹਿ ਗਏ ਨੇ, ਤਿੰਨ। ਸਮਝੋ ਇੱਕ ਬਾਲਟੀ ਲੱਗ ਗਈ ਏ। ਜਦ ਆਪਾਂ ਨੇ ਅੰਬਾਲੇ ਪਾਇਆ ਤਾ, ਤਾਂ ਵੀ ਤਿੰਨ ਡੰਡੇ ਤੇ, ਤਾਂ ਮਤਲਬ ਹਾਲੇ ਪਿਆ ਤਿੰਨ ਡੰਡਿਆਂ ਚੋਂ। ਤੇ ਹੁਣ 942 ਕਿਲੋਮੀਟਰ ਚੱਲ ਗਏ ਆਪਾਂ ਅੰਬਾਲੇ ਤੋਂ ਲੈ ਕੇ ਇੱਥੇ ਤੱਕ। ਤੇ ਹੁਣ ਯੂਰੀਆ ਪਵਾ ਕੇ ਫੇਰ ਆਪਾਂ ਵਿਹਲੇ ਆਂ। ਲਓ ਜੀ ਮਿੱਤਰੋ, 21 ਲੀਟਰ 44 ਪੁਆਇੰਟ ਪੈ ਗਿਆ ਯੂਰੀਆ। ਚਲੋ ਵਾਹਿਗੁਰੂ। ਲਓ ਜੀ ਮਿੱਤਰੋ, ਰਤਲਾਮ ਪਾਰ ਕਰਕੇ ਫੇਰ ਜਾਮ ਲੱਗਿਆ ਵਾ। ਹੁਣ ਉਰੇ ਪਤਾ ਨਹੀਂ ਕਾਹਦਾ ਜਾਮ ਲੱਗਿਆ ਵਾ, ਕੁਝ ਹੋਇਆ ਤਾਂ ਹੀ ਜਾਮ ਲੱਗਿਆ ਵਾ। ਤੇ ਮਾਮੇ ਜਿੰਨੇ ਆਏ ਨਾ ਬੰਦੇ ਸਾਰੇ, ਇਹ ਉਹ ਆਹ ਗੱਡੀ ਦੇ ਪਿੱਛੇ ਵੱਜੀ ਆ, ਮੋਟਰਸਾਈਕਲਾਂ ਵਾਲੀ ਦੇ ਪਿੱਛੇ। ਅਰ ਜੇ ਹੁੰਦਾ ਇਹਦੇ ਤੇ ਚੱਲ ਉਹ ਸਮਾਨ ਤਾਂ ਦੂਆ, ਜੇ ਹੁੰਦਾ ਇਹਦੇ 'ਚ ਇਹੋ ਜਿਹਾ ਸਮਾਨ ਚੱਕ ਲੈ ਜਾਣਾ ਤਾਂ ਲੋਕਾਂ ਨੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ 8 ਵੱਜ ਕੇ 8 ਮਿੰਟ ਤੇ ਇਸ ਟਾਈਮ ਹੈਗੇ ਆਪਾਂ ਲਿਬੜ ਬਾਈਪਾਸ ਸਮਝ ਲਓ ਪਾਰ ਹੀ ਕਰ ਲਿਆ ਆਪਾਂ ਨੇ। ਟੋਲ ਕਟਾ ਕੇ ਅੱਗੇ ਆ ਗਏ 2 ਕੁ ਕਿਲੋਮੀਟਰ। ਬਾ ਹੁਣ ਥੋੜ੍ਹੀ ਗਾਂਹ ਜਾ ਕੇ ਗੁਜਰੀ ਘਾਟ ਵਾਲੇ ਰੋਡ ਤੇ ਉਤਰ ਜਾਣਾ ਆਪਾਂ ਨੇ। ਤੇ ਬਾਈ ਬਾਈਪਾਸ ਮੀਂਹ ਪੈਣੇ ਕਰਕੇ ਖਰਾਬ ਹੋਇਆ ਵਾ ਪਿਆ, ਟੁੱਟਿਆ ਵਾ ਪਿਆ ਬਹੁਤ ਵਿੱਚ।
ਹਾਂਜੀ ਮਿੱਤਰੋ, ਹਾਂ ਵੀ ਥਕਾਵਟ ਜੀ ਹੋ ਰਹੀ ਸੀ, ਐਂ ਲੱਗ ਰਿਹਾ ਵੀ ਜਾਣੋ ਬੁਖਾਰ ਚੜ ਰਿਹਾ। ਤੇ ਗੋਲੀ ਲਈ ਹੈ ਤੇ ਹੁਣ ਰੈਸਟ ਕਰਦੇ ਹਾਂ। ਤੇ ਇਸ ਟਾਈਮ ਆਪਾਂ ਗੁਜਰੀ ਘਾਟ ਉਤਰ ਕੇ ਜੰਮੂ ਵਾਲਿਆਂ ਦਾ ਢਾਬਾ, ਉੱਥੇ ਖੜੇ ਆ। ਤੇ ਇਹ ਵਲੌਗ ਦਾ ਕਰਦੇ ਹਾਂ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਏ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।